ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ।
ਕੋਈ ਸੁਣਵਾਈ ਨਹੀਂ ਹੋ ਰਹੀ, ਪਰ ਸਰਕਾਰਾਂ ਚਾਹਣ ਤਾਂ ਇਹ ਨਸ਼ਾ ਆਥਣ ਨੂੰ ਬੰਦ ਕਰ ਸਕਦੀਆਂ ਨੇ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਰੰਗਲਾ ਪੰਜਾਬ, ਇਹ ਤਾਂ ਸਾਡਾ ਕੰਗਲਾ ਪੰਜਾਬ ਹੋ ਗਿਆ। ਅੱਜ ਕਿਸਾਨ ਖੜੇ ਨੇ, ਸਾਰਿਆਂ ਦੇ ਬੱਚੇ ਕੈਨੇਡਾ ਦੇ ਵਿੱਚ ਨੇ। ਅਸੀਂ ਕਿਹਾ ਬਹੁਤ ਵਧੀਆ ਫੈਸਲਾ ਸਾਡਾ ਇਹ, ਆਹ ਹਾਲਾਤ ਨਾਲੋਂ ਸਾਡੇ ਬੱਚੇ ਉੱਥੇ ਸੇਫ ਨੇ।
ਪਰ ਸੀਐਮ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜਗਤਾਰ, ਕੀ ਘਟਨਾਵਾਂ ਵਾਪਰੀਆਂ ਨੇ ਪਿੰਡ ਦੇ ਵਿੱਚ ਅੱਜ, ਜਿਹੜੀ ਤੁਹਾਨੂੰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਨੀ ਪੈ ਰਹੀ ਹੈ?
ਅੱਜ ਦੇਖੋ ਜੀ, ਸਾਡੇ ਨਾ ਹਰ ਰੋਜ਼, ਮਤਲਬ ਹਰ ਰਾਤ ਨੂੰ ਚੋਰੀਆਂ ਹੋ ਰਹੀਆਂ ਨੇ ਤੇ ਮੋਟਰਾਂ ਦੇ ਸਟਾਰਟਰ ਵਗੈਰਾ, ਗਰਿੱਪ ਵਗੈਰਾ ਤੋੜ ਕੇ ਲਿਜਾਏ ਜਾ ਰਹੇ ਨੇ। ਤੇ ਜੇ ਉਹਨਾਂ ਦੀ ਕੀਮਤ ਦੇਖੀਏ ਵੀ ਉਹ ਕਿੰਨੀ ਕੁ ਕੀਮਤ ਦੀ ਚੀਜ਼ ਹੈ, ਕਿਉਂਕਿ ਉਹਨਾਂ ਨੇ ਤਾਂ ਦੇਖੋ ਚੋਰ ਮਾਰਕੀਟ ਦੇ ਵਿੱਚ ਇਹਨਾਂ ਨੂੰ ਵੇਚਣਾ ਹੁੰਦਾ ਹੈ। ਤੇ ਸਾਰੀ ਉਹ 5-400 ਰੁਪਏ ਪਿੱਛੇ ਜਿਹੜੇ ਨਸ਼ੇ ਵਾਲੇ ਮੁੰਡੇ ਨੇ ਇਹ ਕੰਮ ਕਰ ਰਹੇ ਆ, ਪਰ ਸਾਡਾ 8-10 ਹਜ਼ਾਰ ਰੁਪਏ ਦਾ ਇੱਕ ਮੋਟਰ ਦਾ ਨੁਕਸਾਨ ਕਰ ਜਾਂਦੇ ਆ।
ਤੁਸੀਂ ਪੁਲਿਸ ਨੂੰ ਕੰਪਲੇਂਟ ਵਗੈਰਾ ਕੀਤੀ?
ਕਈ ਵਾਰ ਕੰਪਲੇਂਟਾਂ ਕਰ ਚੁੱਕੇ ਆ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਪ੍ਰਸ਼ਾਸਨ ਕੋਈ ਆ ਕੇ, ਕਿਉਂਕਿ ਦੇਖੋ ਹਰ ਪਿੰਡ ਦੇ ਵਿੱਚ ਕੈਮਰੇ ਲੱਗੇ ਹੋਏ ਆ, ਜੇ ਪੁਲਿਸ ਚਾਹੇ ਤਾਂ ਆਥਣ ਨੂੰ ਫੜ ਸਕਦੀ ਹੈ, ਜੇ ਸਰਕਾਰਾਂ ਚਾਹਣ ਤਾਂ ਇਹ ਨਸ਼ਾ ਆਥਣ ਨੂੰ ਬੰਦ ਕਰ ਸਕਦੀਆਂ ਨੇ। ਪਰ ਜਦ ਉਸ ਰਸਤੇ ਅਸੀਂ ਜਾਣੀ ਨਹੀਂ, ਮਤਲਬ ਸਾਡੀਆਂ ਸਰਕਾਰਾਂ ਕੰਮ ਹੀ ਪੁੱਠੇ ਕਰਨ ਲੱਗ ਗਈਆਂ। ਹੁਣ ਤੁਸੀਂ ਆਹ ਦੇਖ ਲਓ ਅੰਮ੍ਰਿਤਪਾਲ ਵਾਲਾ ਕਿੱਡਾ ਕੀ ਕੀ ਵਿਚਾਰਾ ਉਹ ਦੇਖੋ ਅੰਮ੍ਰਿਤਪਾਨ ਕਰਾਉਂਦਾ ਸੀ, ਸਾਨੂੰ ਗੁਰ ਦੇ ਲੜ ਲਾ ਰਿਹਾ ਸੀ। ਉਹੋ ਜਿਹੇ ਮੁੰਡਿਆਂ ਤੇ ਐਨਐਸਏ ਲਾ ਕੇ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ ਗਿਆ। ਇਹ ਸਰਕਾਰਾਂ ਦੀਆਂ ਨਲਾਇਕੀਆਂ ਨੇ ਜੀ ਇਹ ਸਾਰੀਆਂ।
ਪਰ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਨਸ਼ਿਆਂ ਤੇ ਠੱਲ੍ਹ ਪਾਤੀ।
ਬਿਲਕੁਲ ਕੋਈ ਠੰਡ ਨਹੀਂ ਪਈ ਜੀ। ਤੁਸੀਂ ਸਾਡੇ ਪਿੰਡ ਦੀ ਹਾਲਾਤ ਦੇਖ ਲਓ। ਕੱਲ੍ਹ ਸਾਡੇ ਸ਼ਾਮ ਨੂੰ ਇੱਥੇ ਲੜਾਈ ਹੋਈ ਆ ਪਿੰਡ ਬਹੁਤ ਵੱਡੀ। ਲੜੇ ਨੇ ਨਸ਼ੇ ਕਰਕੇ ਮੁੰਡੇ ਆਪਸ ਦੇ ਵਿੱਚ ਲੜਦੇ ਆ ਕਿਉਂਕਿ ਨਸ਼ੇ ਦੀ ਕੀਮਤੀਆਂ ਇੰਨੀਆਂ ਨੇ, ਚਿੱਟਾ ਹੋਰ ਨਸ਼ੇ, ਇੰਨੇ ਮਾੜੇ ਨਸ਼ੇ ਚੱਲ ਰਹੇ ਨੇ। ਮਤਲਬ ਜੇ ਉਹ ਚੀਜ਼ਾਂ ਰੋਕਣਗੇ, ਸਰਕਾਰ ਰੋਕੂਗੀ ਤਾਂ ਹੀ ਠੰਡ ਪਊਗੀ, ਜੇ ਮੁੰਡਿਆਂ ਨੂੰ ਰੋਜ਼ਗਾਰ ਦਊਗੀ ਕਿਸੇ ਪਾਸੋਂ ਵੀ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਰੰਗਲਾ ਪੰਜਾਬ, ਇਹ ਤਾਂ ਸਾਡਾ ਕੰਗਲਾ ਪੰਜਾਬ ਹੋ ਗਿਆ। ਅੱਜ ਮੈਂ ਕਹਿੰਦਾ ਮੇਰਾ ਬੇਟਾ, ਅੱਜ ਤਕਰੀਬਨ ਜਿੰਨੇ ਉਰੇ ਕਿਸਾਨ ਖੜੇ ਨੇ, ਸਾਰਿਆਂ ਦੇ ਬੱਚੇ ਕੈਨੇਡਾ ਦੇ ਵਿੱਚ ਨੇ। ਅਸੀਂ ਕਿਹਾ ਬਹੁਤ ਵਧੀਆ ਫੈਸਲਾ ਸਾਡਾ ਇਹ, ਆਹ ਹਾਲਾਤ ਨਾਲੋਂ ਸਾਡੇ ਬੱਚੇ ਉੱਥੇ ਸੇਫ ਨੇ।
ਪਰ ਸੀਐਮ ਤਾਂ ਰੈਲੀਆਂ ਦੇ ਵਿੱਚ ਵੀ ਕਹਿੰਦੇ ਅਸੀਂ ਅੰਗਰੇਜ਼ਾਂ ਨੂੰ ਇੱਥੇ ਨੌਕਰੀ ਕਰਨ ਲਾਉਣਾ।
ਮੈਂ ਕਹਿੰਦਾ ਜੀ ਅੰਗਰੇਜ਼ਾਂ ਨੂੰ ਕਿਹੜੇ ਇੱਥੇ ਤਾਂ ਅਸੀਂ ਇਹ ਸੋਚ ਰਹੇ ਹਾਂ ਵੀ ਅਸੀਂ ਵੀ ਕਦ ਵਗ ਜਾਈਏ ਫਿਰ। ਇਹੋ ਜਿਹਾ ਇੱਥੇ ਕੋਈ ਪ੍ਰਸ਼ਾਸਨ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਜੇ ਕੋਈ ਆਪਣੇ ਹੱਕ ਵਾਸਤੇ ਬੋਲਦਾ, ਕੋਈ ਚੰਗੇ ਰਸਤੇ ਪਾਉਂਦਾ, ਉਹਨਾਂ ਤੇ ਐਨਐਸਏ ਲੱਗ ਰਿਹਾ। ਇੱਥੇ ਰਹਿਣਾ ਕੌਣ ਚਾਹੂਗਾ? ਪੰਜਾਬ 'ਚ ਕੋਈ ਨਹੀਂ ਰਹਿਣਾ ਚਾਹੁੰਦਾ।
ਆਓ ਜੀ ਇੱਧਰ। ਕੀ ਨਾਮ ਹੈ ਜੀ ਤੁਹਾਡਾ?
ਨਿਦਾਨ ਸਿੰਘ ਹੈ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੱਟਰਾਂ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ?
ਮੇਰੇ ਸਟਾਰਟਰ ਖੋਲ੍ਹ ਗਏ ਜੀ, ਗ੍ਰਿਪ ਭੰਨੇ ਗਏ ਦੋਏ ਮੋਟਰਾਂ ਦੇ। ਹਾਂ ਜੀ।
ਕਿੰਨੇ ਦਾ ਨੁਕਸਾਨ ਹੋਇਆ?
8,500 ਦਾ ਇੱਕ ਹੈ ਜੀ।
ਕੀ ਹੁਣ ਤੱਕ ਕੋਈ ਤੁਸੀਂ ਕੰਪਲੇਂਟ ਲਿਖਾਈ ਹੈ, ਕੋਈ ਕਾਰਵਾਈ ਹੋਈ?
ਕੰਪਲੇਂਟ ਕੋਈ ਦਿਖਾਈ ਨਹੀਂ, ਬਸ ਹੁਣੇ ਸ਼ੁਰੂ ਹੋਇਆ ਸੀ ਜੀ ਕੰਮ ਇਹ 5-7 ਦਿਨਾਂ ਤੋਂ। ਹਾਂ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕਰਨਦੀਪ ਸਿੰਘ ਹੈ ਜੀ।
ਕਰਨਦੀਪ, ਕੀ ਗੱਲਬਾਤ ਹੋਈ ਹੈ ਜਿਹੜੇ ਤੁਸੀਂ ਪਿੰਡ ਦੇ ਵਿੱਚ ਇਕੱਠੇ ਹੋਏ ਹੋ, ਇਕੱਠ ਰੱਖਿਆ?
ਇਹ ਸਰ ਪਿਛਲੇ ਨਾ 10-15 ਦਿਨ ਤੋਂ ਜੀ ਸਾਡੇ ਪਿੰਡ ਸਟਾਰਟਰ ਚੋਰੀ, ਗ੍ਰਿਪ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਜੀ। 10-12 ਸਟਾਰਟਰ ਪਹਿਲਾਂ ਲੈ ਗਏ ਸੀਗੇ ਜੀ 5-7 ਦਿਨ ਪਹਿਲਾਂ, ਤੇ 30 ਤਰੀਕ ਨੂੰ ਦੁਬਾਰਾ ਲੈ ਗਏ ਜੀ 10-12। ਤੇ ਇਹ ਸਰ ਪਿਛਲੇ ਲੰਬੇ ਸਮੇਂ ਤੋਂ ਹੀ ਚੱਲ ਰਿਹਾ ਜੀ। ਪਹਿਲਾਂ ਟਰਾਂਸਫਾਰਮ ਵੀ ਚੋਰੀ ਹੋਏ ਨੇ ਜੀ ਸਾਡੇ ਪਿੰਡ। ਤੇ ਸਾਡਾ ਚਲੋ ਸਬਜ਼ੀ ਦਾ ਕੰਮ ਹੈ ਜੀ, ਟੀਂਡੇ ਵਗੈਰਾ ਲਾਉਂਦੇ ਆ, ਮੱਕੀ ਵਗੈਰਾ ਦਾ। ਜਦੋਂ ਅਸੀਂ ਗਏ ਜੀ ਰਾਤ ਨੂੰ, ਮੰਨ ਲਓ ਦੇਖਿਆ ਤਾਂ ਉੱਥੇ ਸਟਾਰਟਰ ਨਹੀਂ ਸੀਗਾ। ਸਟਾਰਟਰ ਨਾ ਹੋਣ ਕਰਕੇ ਜੀ ਮੋਟਰ ਨਹੀਂ ਚੱਲ ਸਕੀ। ਫਿਰ ਅਸੀਂ ਮੌਕੇ ਤੇ ਜੀ ਜਾ ਕੇ 9-10 ਹਜ਼ਾਰ ਰੁਪਏ ਦਾ ਸਟਾਰਟਰ ਕੱਲ੍ਹ ਲਵਾਇਆ ਜੀ, ਫੇਰ ਮੋਟਰ ਚੱਲੀ ਹੈ। ਯਾਨੀ ਚੋਰਾਂ ਦਾ ਮਤਲਬ ਤੁਸੀਂ ਇਹ ਲਾ ਲਓ ਜੀ ਵੀ ਬਹੁਤ ਸਾਨੂੰ ਕਿਸਾਨਾਂ ਨੂੰ ਬਹੁਤ ਔਖਾ ਹੋਇਆ ਪਿਆ ਤੇ ਚੋਰੀ ਦੇ ਵਾਰਦਾਤਾਂ ਜੀ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ।
ਤੁਸੀਂ ਜਿਵੇਂ ਕੰਪਲੇਂਟ ਵਗੈਰਾ ਦਿੱਤੀ ਹੈ, ਕੋਈ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ ਜਾਂ ਕੌਣ ਲੋਕ ਨੇ ਜਿਹੜੇ ਚੋਰੀ ਕਰਦੇ ਨੇ?
ਸਰ ਕੰਪਲੇਂਟ ਤਾਂ ਨਹੀਂ ਦਿੱਤੀ ਸਰ, ਪਹਿਲਾਂ ਪਿੰਡ ਦੇ ਕੁਝ ਲੋਕਾਂ ਨੇ ਦਿੱਤੀਆਂ ਸੀ ਜੋ ਪਹਿਲਾਂ ਚੋਰੀ ਹੋਏ ਸੀ, ਤੇ ਉਹਦੇ ਵਿੱਚ ਵੀ ਕੋਈ ਪ੍ਰਸ਼ਾਸਨ ਦਾ ਮਤਲਬ ਉਹਨਾਂ ਨੇ ਕੋਈ ਸਾਡਾ ਮਤਲਬ ਕੋਈ ਕੀਤਾ ਨਹੀਂ ਜੀ ਮਤਲਬ, ਤੇ ਉਹ ਕਰਕੇ ਜੀ ਇਸ ਕਰਕੇ ਫਿਰ ਤੇ ਹੁਣ ਤਾਂ ਨਹੀਂ ਜੀ ਹਲੇ ਲਿਖਾਈ ਹੈ।
ਕੌਣ ਕੌਣ ਲੋਕ ਨੇ ਜਿਹੜੇ ਚੋਰੀਆਂ ਕਰਦੇ ਨੇ, ਕੀ ਲੱਗਦਾ ਤੁਹਾਨੂੰ?
ਸਰ ਉਹ ਹੈ ਤਾਂ ਨਸ਼ੇੜੀਓ ਨੇ ਜਿੱਥੇ ਤੱਕ ਲੱਗਦਾ ਜੀ। 5-400 ਪਿੱਛੇ ਤੁਸੀਂ ਲਾ ਲਓ ਵੀ ਕਿਸਾਨ ਦਾ 8-10 ਹਜ਼ਾਰ ਦਾ ਨੁਕਸਾਨ ਹੁੰਦਾ ਤੇ ਉਹਨਾਂ ਦਾ 5-400 ਹੀ ਬਣਦਾ, ਤੇ ਉਹ ਤਰੀਕੇ ਨਾਲ ਤਾਂ ਸਰ ਨਸ਼ੇੜੀਓ ਨੇ ਲਾਜ਼ਮੀ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰ ਸਰਕਾਰ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਆ ਵੀ ਜੋ ਰੂਲ ਰੈਗੂਲੇਸ਼ਨ ਹੈ ਜੀ ਉਹਦਾ ਧਿਆਨ ਰੱਖਿਆ ਜਾਵੇ, ਨਸ਼ੇ ਬੰਦ ਕੀਤੇ ਜਾਣ ਤੇ ਜਿਹੜੇ ਚੋਰੀ ਦੀਆਂ ਵਾਰਦਾਤਾਂ ਜੋ ਹੋ ਰਹੀਆਂ ਨੇ ਜੀ ਉਹਨਾਂ ਨੂੰ ਠੱਲ ਪਾਈ ਜਾਵੇ।
ਆਓ, ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਮੱਟਰਾਂ ਜੀ।
ਕੀ ਗੱਲਬਾਤ ਹੋਈ ਹੈ ਜੀ ਤੁਹਾਡੇ ਪਿੰਡ?
ਸਰ ਪਹਿਲੀ ਚ ਤਾਂ ਦੇਖੋ ਮੇਰਾ ਟਰਾਂਸਫਾਰਮ ਖੋਲਿਆ ਜੀ, ਉਦੋਂ ਮੇਰਾ 25-26 ਹਜ਼ਾਰ ਰੁਪਇਆ ਲੱਗਿਆ ਜੀ। ਉਹ ਟਰਾਂਸਫਾਰਮ ਧਰਾਇਆ, ਫਿਰ ਜਾ ਕੇ ਦੂਜਾ ਟਰਾਂਸਫਾਰਮ ਸਿੱਟ ਲਿਆ ਜੀ ਆ ਪਿੱਛੇ ਜੀ, ਕਣਕ ਨੂੰ ਲਾਸਟ ਪਾਣੀ ਲਾਉਣਾ ਤੀ। ਸਰ ਉਦੋਂ ਬਾਅਦ ਦੇ ਵਿੱਚ ਉਹ ਧਰਾਇਆ ਜੀ, ਉਦੋਂ ਬਾਅਦ ਮੇਰੀਆਂ ਕੇਬਲਾਂ ਵੱਢੀਆਂ ਮੋਟਰਾਂ ਦੀਆਂ ਜੀ। ਉਦੋਂ ਬਾਅਦ ਦੇ ਵਿੱਚ ਹੀ ਕੇਬਲਾਂ ਲੈ ਕੇ ਪਾਈਆਂ ਜੀ। ਉਦੋਂ ਬਾਅਦ ਹੁਣ ਸਟਾਰਟਰ ਲੈ ਕੇ ਖੋਲ ਕੇ ਜੀ, ਸੂਏ ਦੇ ਲਵੇ ਨਦਾਮਪੁਰ ਦੀ ਹੱਦ ਤੋਂ ਲੈ ਕੇ ਜੀ ਗਾਜੇਬਾਦ ਦੀ ਹੱਦ ਤੱਕ ਸਾਰੇ ਸਟਾਰਟਰ ਲੈ ਗਏ ਜੀ। ਕੁੱਲ 35-40 ਸਟਾਰਟਰ ਲੈ ਗਏ ਜੀ ਸਾਡੇ ਖੋਲ ਕੇ ਦੋ ਰਾਤਾਂ ਦੇ ਵਿੱਚ ਵਿੱਚ ਜੀ।
ਆਹ ਕੰਮ ਕਰ ਰਹੇ ਨੇ। ਦੱਸੋ ਅਸੀਂ ਕੀ ਕਰੀਏ? ਅਸੀਂ ਇਕੱਲਾ ਬੰਦਾ ਖੇਤ ਨਹੀਂ ਜਾ ਸਕਦਾ ਰਾਤ ਨੂੰ। ਜੇ ਅਸੀਂ ਖੇਤ ਜਾਂਦੇ ਉਹਨਾਂ ਲਵੇ ਕਿਰਚਾਂ ਨੇ, ਉਹ ਬੰਦੇ ਦਾ ਨੁਕਸਾਨ ਕਰਨਗੇ ਜੀ। ਪਹਿਲਾਂ ਦਿਨ ਦਿਹਾੜੇ ਪਿੰਡ ਦੇ ਬੰਦੇ ਮਗਰ ਪੈ ਗਏ ਸਾਡੇ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ? ਕੋਈ ਸੁਣਵਾਈ ਕੀਤੀ ਜਾਂਦੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ?
ਸਰਕਾਰ ਨੂੰ ਰਾਪਟਰ ਲਿਖਾਈ ਆ ਇਸਨੇ ਦੋ ਗੇਲ ਜੀ ਥਾਣੇ ਦੇ ਵਿੱਚ, ਕੁਝ ਨਹੀਂ ਬਣਿਆ ਜੀ।
ਕੀ ਕਾਰਵਾਈ
ਉਸ ਤੋਂ ਬਾਅਦ ਦੇ ਵਿੱਚ ਬੁਲਾਇਆ ਵੀ ਨਹੀਂ ਜੀ ਮੁੜ ਕੇ ਕਦੇ ਕਿਸੇ ਨੇ ਸਾਨੂੰ ਤਾਂ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਨੂੰ ਅਸੀਂ ਕਹਿੰਦੇ ਇਹਨਾਂ ਦੇ ਠੱਲ ਪਾਈ ਜਾਵੇ ਜੀ, ਨਸ਼ੇੜੀ ਨੇ ਜੀ, ਖਾਸ ਕਰਕੇ ਸਾਡੇ ਪਿੰਡ ਦੇ ਬੰਦੇ ਵਿੱਚ ਨੇ ਜੀ ਇਹ ਕੰਮ ਦੇ ਵਿੱਚ। ਪਿੰਡ ਦੇ ਬੰਦੇ ਤੋਂ ਬਿਨਾਂ ਨੁਕਸਾਨ ਨਹੀਂ ਹੁੰਦਾ। ਖਾਸ ਕਰਕੇ ਸਾਡੇ ਪਿੰਡ ਪਿੰਡ ਦੀ ਸਟਾਰਟਰ ਖੋਲ੍ਹਣੇ ਜ਼ਿਆਦਾ ਲੈ ਕੇ ਨਜ਼ਾਮਪੁਰ ਦੀ ਹੱਦ ਤੋਂ ਗਾਜੇਬਾਦ ਦੀ ਹੱਦ ਤੱਕ ਜੀ, ਕਿ ਜੋ ਮੋਟਰਾਂ ਸਾਡਾ ਨਜ਼ਾਮਪੁਰ ਤੋਂ ਸੂਆ ਆਉਂਦਾ ਜੀ, ਸੂਏ ਦੇ ਲਵੇ ਲਵੇ ਮੋਟਰਾਂ ਨੇ ਵਾਢਾ ਲਾ ਕੇ ਸਾਰੇ ਸਟਾਰਟਰ ਲੈ ਗਏ ਜੀ ਖੋਲ੍ਹ ਕੇ, ਇੱਕ ਵੀ ਨਹੀਂ ਛੱਡਿਆ ਜੀ।
ਮੈਂ ਤੁਹਾਡਾ ਪ੍ਰਗਟ ਸਿੰਘ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪ੍ਰਗਟ ਸਿੰਘ ਜੀ।
ਤੁਹਾਡੇ ਪਿੰਡ ਦੇ ਵਿੱਚ ਚੋਰੀਆਂ ਦੇ ਵਾਰਦਾਤਾਂ ਕਾਫੀ ਹੋ ਰਹੀਆਂ ਨੇ।
ਸਾਡੇ ਜਿਹੜੇ ਚੋਰੀ ਦੇ ਵਾਰਦਾਤਾਂ ਹੋ ਰਹੀਆਂ ਨੇ ਜੀ, ਬਹੁਤ ਜ਼ਿਆਦਾ ਹੋ ਰਹੀਆਂ ਨੇ। ਪਹਿਲਾਂ ਹੁਣ ਸਿਆਲ ਦੇ ਵਿੱਚ ਤਾਰਾਂ ਵੀ ਵੱਢੀ ਗਈਆਂ ਨੇ, ਟਰਾਂਸਫਾਰਮਰ ਚੋਰੀ ਹੋਏ ਨੇ, ਤੇ ਹੁਣ ਅਸੀਂ ਕਣਕਾਂ ਵੱਢ ਕੇ ਹਟੇ ਹਾਂ, ਸੀਜ਼ਨ ਹਾਲੇ ਨਿਬੇੜਿਆ ਨਹੀਂ ਹੈਗਾ ਤੇ ਬਰਸੀਨ ਸਾਡੇ ਸੁੱਕ ਰਹੇ ਨੇ। ਇਹਦੇ ਕਰਕੇ ਜੋ ਸਾਡੇ ਸਟਾਰਟਰ ਖੁੱਲੇ ਨੇ, ਹੁਣ ਸਟਾਰਟਰਾਂ ਦੇ ਕਾਰਨ ਸਾਡੇ ਜੋ ਖੇਤ ਦੇ ਵਿੱਚ ਪਿੰਡਾਂ ਦੇ ਟਿੰਡੋਂ ਦੇ ਵੀ ਬੀਜੀਆਂ ਹੋਈਆਂ ਨੇ, ਮੱਕੀ ਵੀ ਬੀਜੀ ਹੋਈ ਆ, ਉਹ ਕਿਸਾਨਾਂ ਦੀਆਂ ਮੱਕੀਆਂ ਵੀ ਸੁੱਕ ਰਹੀਆਂ ਨੇ, ਟਿੰਡੋਂ ਵੀ ਸੁੱਕ ਰਹੀ ਆ। ਤੇ ਜਾਂ ਖੇਤ ਜਾ ਕੇ ਦੇਖਦੇ ਨੇ ਤਾਂ ਸਟਾਰਟਰ ਖੁੱਲੇ ਪਏ ਹੁੰਦੇ ਨੇ, ਆਪਣੇ ਗ੍ਰਿਪ ਤੋੜੇ ਪਏ ਹੁੰਦੇ ਨੇ ਜੀ। ਇਹਨਾਂ ਦੀ ਜੋ ਵੀ ਨੁਕਸਾਨ ਆ, ਇਹਨਾਂ ਦਾ ਕੌਣ ਜ਼ਿੰਮੇਵਾਰ ਹੈਗਾ? ਇਹਦੀ ਸਰਕਾਰ ਜ਼ਿੰਮੇਵਾਰ ਆ, ਹੋਰ ਤਾਂ ਕੋਈ ਹੋ ਨਹੀਂ ਸਕਦਾ।
ਕੌਣ ਕੌਣ ਲੋਕ ਨੇ ਜਿਹੜੇ ਇਹ ਕੰਮ ਕਰਦੇ ਆ?
ਇਹ ਨਸ਼ਈ ਕਰਦੇ ਨੇ ਜੀ, ਜੋ ਨਸ਼ੇ ਨੇ ਬਹੁਤ ਜ਼ਿਆਦਾ ਹੋ ਰਹੇ ਨੇ, ਬੇਰੁਜ਼ਗਾਰ ਕਰ ਰਹੇ ਨੇਗੇ।
ਪਰ ਸਰਕਾਰ ਤਾਂ ਕਹਿ ਰਹੀ ਸੀ ਕਿ ਅਸੀਂ ਨਸ਼ਿਆਂ ਤੇ ਮਤਲਬ ਕਿ ਪਹਿਲੇ ਮਹੀਨੇ ਹੀ ਖਤਮ ਕਰ ਦਾਂਗੇ।
ਨਸ਼ੇ ਦਾ ਜੀ 2 ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ, ਸਮਾਂ ਨਸ਼ੇ ਵਧੇ ਨੇ, ਘਟੇ ਨਹੀਂ ਹੈਗੇ ਜੀ। ਜਿੰਨਾ ਵੀ
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਇਹ ਸਰਕਾਰ ਕਹਿਣਾ ਚਾਹੁੰਦੇ ਆ ਵੀ ਜੋ ਨਸ਼ੇ ਤੇ ਠੱਲ ਪਾਈ ਹੋਵੇ ਜੀ। ਸਰਕਾਰ ਦਾ ਕਰਦੀ ਹੈਗੀ ਵੀ ਅਸੀਂ ਨਸ਼ੇ ਬਹੁਤ ਕੰਟਰੋਲ ਕਰ ਲਏ, ਪਰ ਕੰਟਰੋਲ ਤੇ ਇੱਕ ਵੀ ਨਹੀਂ ਹੋਇਆ ਹੈਗਾ ਜੀ।
ਮੋਟਰਸਾਈਕਲ 'ਚ ਪਿਆ ਜਿੰਦਾ ਤਰ੍ਹਾਂ।
ਹਾਂ, ਪਰ ਧਰੇ ਦੇ।
ਕੁਛ ਵੀ ਨਹੀਂ ਸਾਲੇ ਛੱਡਦੇ, ਕੁਛ ਵੀ ਨਹੀਂ ਛੱਡਦੇ। ਆ ਕਿਵੇਂ ਉਹਦੇ ਕੋਲ ਉਹ ਵੀ ਉੱਪਰੋਂ ਡੱਬੀ ਲਾ ਕੇ ਨਾ ਬਿੰਦਰ।
ਇਹ ਸਰਦਾਰ ਕਸ਼ਮੀਰਾ ਸਿੰਘ ਦਾ ਜੀ ਸਟਾਰਟਰ ਆ ਦੇਖੋ, ਇਹ ਮੋਟਰ ਭੰਨੇ ਪਏ ਨੇ ਖਿੰਡਿਆ ਪਿਆ ਹੈਗਾ, ਆਟੋਮੈਟਿਕ ਸਾਰਾ ਕੁਝ ਨੇ।
ਉਹ ਵੀ ਲਾ ਕੇ ਮਤਲਬ ਸਾਰਾ ਹਾਂ, ਵਿੱਚ ਗ੍ਰਿਪਾਂ ਵਾਲੀ ਡੱਬੀ ਉਹ ਵੀ ਲੈ ਗਏ ਜੀ ਤੋੜ ਕੇ ਵਿੱਚ।
ਆਹ ਸਟਾਰਟਰ ਨੇ ਛੱਡਿਆ, ਤਾਰਾਂ ਤੂਰਾਂ ਵੱਢ ਕੇ ਟਿੰਡੋ ਬੀਜੀ ਹੋਈ ਆ।
ਕੁਛ ਵੀ ਨਹੀਂ ਛੱਡਿਆ, ਸਾਰਾ ਕੁਝ ਸਟਾਰਟਰ ਦਾ
ਆ ਬਾਈ ਅਵਤਾਰ ਸਿੰਘ ਦਾ ਜਿਹੜਾ ਕਰਕੇ ਹੁਣ ਇਹ ਸਟਾਰਟਰ ਆ ਬਿਲਕੁਲ ਨਵਾਂ ਲਾਇਆ, ਨਵਾਂ ਲਿਆ ਕੇ ਲਾਇਆ।
ਨਵਾਂ ਲਾਇਆ ਸੀਗਾ ਹੁਣ ਐਸੇ ਸੀਜ਼ਨ ਦੇ ਵਿੱਚ।
ਇਹਨਾਂ ਦਾ ਪਹਿਲਾਂ ਵਾਲਾ ਸਟਾਰਟਰ ਖਰਾਬ ਹੋਇਆ ਸੀ, ਨਵਾਂ ਲਾਇਆ ਸੀ, ਨਵਾਂ ਹੀ ਲੈ ਗਏ, ਜੋ ਨਹਿਰ ਦੇ ਹੁਣ ਇਹਨਾਂ ਦੀ ਟਿੰਡੋ ਆ ਜੀ, ਇਹਦੇ ਉੱਤੇ ਮੱਕੀ ਆ ਜਿੰਡਾ ਤੋੜਨ ਦਾ ਮਿੰਟ ਲਾਉਂਦੇ ਮਰੋੜ।
ਨਵਾਂ ਹੀ ਲੈ ਗਏ ਸਾਰਾ ਕੁਝ, ਕੁਛ ਨਹੀਂ ਛੱਡਿਆ। ਉਹ ਵੀ ਜਿੰਦਾ ਦੇਖੋ ਕਿਵੇਂ ਤੋੜਦੇ ਨੇ ਆਹ ਜਿੰਦਾ ਲਾ ਕੇ।
ਆਹ ਸਟਾਰਟਰ ਜਿੰਨੇ ਵੀ ਆਪਾਂ ਵੀਡੀਓ ਬਣਾਈਆਂ ਨੇ, ਗ੍ਰਿਪ ਭੰਨੇ ਪਏ ਨੇ।
ਸਾਰਾ ਸਾਡੇ 20 ਮੋਟਰਾਂ ਨੇ ਸਾਡੇ ਪਿੰਡ ਦੀਆਂ।
ਇਨਸਾਫ ਮਿਲਣਾ ਚਾਹੀਦਾ ਸਾਰੇ ਕਿਸਾਨ ਭਰਾਵਾਂ ਨੂੰ। ਆ ਗ੍ਰਿਪ ਇਹ ਵੀ ਨਵੇਂ ਲਿਆ ਕੇ ਲਾਏ ਨੇ।
ਸਾਡਾ ਨਹੀਂ ਨਹੀਂ ਕਰਦੇ ਤਾਂ ਮੰਨ ਕੇ ਚੱਲੀਏ।
ਨੇੜੇ ਆ ਕੇ ਸਾਰੀਆਂ ਮੋਟਰਾਂ ਆਹ ਮੋਟਰ ਆ ਗਈ, ਆਹ ਮੋਟਰ ਆ ਗਈ, ਉਹ ਮੋਟਰ ਆ ਗਈ, ਆਹ ਮੋਟਰ ਆ ਗਈ।
2 ਲੱਖ ਦਾ ਨੁਕਸਾਨ ਆ ਜਿਹੜਾ ਸਾਡਾ ਹੋ ਗਿਆ। ਹਜੇ ਵੀ ਸਾਨੂੰ ਕੋਈ ਉਹ ਨਹੀਂ ਹੈਗਾ ਵੀ ਸਾਨੂੰ ਜੇ ਅਸੀਂ ਹੁਣ ਲਿਆ ਕੇ ਦੇਖੋ ਲੋੜ ਪੈਣੀ ਆ, ਅਸੀਂ ਫਸਲਾਂ ਭਰਨੀਆਂ ਨੇ, ਨੀਰਾ ਭਰਨਾ, ਮੈਂ ਅੱਜ ਮੰਨ ਲਓ ਹੁਣ ਲਿਆ ਕੇ ਲਾਉਣਾ ਪਊਗਾ ਮੈਨੂੰ, ਮਜਬੂਰੀ ਹੈ ਮੇਰੀ, ਹੈ ਨਾ।
ਇਹ ਸਾਰਿਆਂ ਇਹ ਲਵੇ ਲਵੇ ਮੋਟਰਾਂ ਦੇ ਖੁੱਲੇ ਨੇਗੇ ਜੀ। ਇਹਦੀ ਕਿਹੜਾ ਗਾਰੰਟੀ ਹੈ ਜੀ ਵੀ ਇਹ ਛੱਡ ਦੇਣਗੇ, ਦੁਬਾਰੋਂ ਵੀ ਉਹ ਕਰਨਗੇ?
ਹਾਂ ਵੀ ਕੱਲ੍ਹ ਨੂੰ ਫੇਰ ਲਿਜਾ ਸਕਦੇ ਨੇ ਜੀ। ਦੇਖੋ ਵੀ ਸਾਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਇਨਸਾਫ ਮਿਲੇ, ਚਾਹੇ ਉਹ ਪ੍ਰਸ਼ਾਸਨ ਤੋਂ ਮਿਲੇ, ਚਾਹੇ ਕੋਈ ਵੀ ਮਿਲੇ, ਠੀਕ ਹੈ, ਵੀ ਸਾਨੂੰ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ ਇਹਨਾਂ ਚੀਜ਼ਾਂ ਦਾ, ਨਹੀਂ ਤਾਂ ਅਸੀਂ ਤਾਂ ਕਾਸੇ ਜੋਗਰੇ ਵੀ ਨਹੀਂ।
ਹੁਣ ਅਸੀਂ ਕਿੱਧਰ ਜਾਈਏ, ਪਿੰਡ ਛੱਡ ਕੇ।
ਸਾਡੇ ਉਹੀ ਕਿੱਲਾ ਕਿੱਲਾ ਜ਼ਮੀਨਾਂ ਦਾ ਸਾਡਾ।
ਜਿਵੇਂ ਅੱਜ ਤਾਂ ਹੁਣ ਸਟਾਰਟਰ ਖੋਲ੍ਹ ਰਹੇ, ਕੱਲ ਨੂੰ ਮੋਟਰ ਕੱਢਣ ਵੀ ਲੱਗ ਸਕਦੇ ਨੇ।
ਹਾਂਜੀ, ਕਿੱਲਾ ਜ਼ਮੀਨ ਦਾ ਹੁਣ ਮੰਨ ਲਓ ਮੇਰੇ ਕੋਲ ਕਿੰਨੀ ਕੁ ਇਨਕਮ ਹੈ, ਮੇਰੀ ਕਣਕ ਉਹਦਾ ਕਹਿਣਾ 50,000 ਦੀ ਨਹੀਂ ਹੋਈ, ਮੇਰੇ ਤਾਂ ਦੋ ਸਟਾਰਟਰ ਗਏ, ਇੱਕ ਨਵਾਂ ਇਹ ਗਿਆ ਜੀ, ਨਵਾਂ ਹੋਰ ਲੈ ਕੇ ਲਾਉਣਾ ਪਊ, 20,000 ਤਾਂ ਗਿਆ ਮੇਰਾ।
ਇਹ ਪਹੀ ਆਉਂਦੀ ਆ ਇੱਧਰੋਂ ਪਿੰਡੋਂ, ਪਹੀ ਦੇ ਉੱਤੇ ਰਸਤਾ। ਹਾਂਜੀ ਹਾਂਜੀ ਤੇ ਉੱਤੇ ਬਹਿ ਕੇ ਭੰਨੇ ਨੇ। ਹਾਂਜੀ, ਦੇਖੋ ਗ੍ਰਿਪਾਂ ਦਾ ਕਿਵੇਂ ਬੁਰਾ ਹਾਲ ਕਰਿਆ।
ਮੈਂ ਕੀ ਕਰੂੰਗਾ? ਫਸਲ ਚੋਂ ਬਚਦਾ ਕੁਝ ਵੀ ਨਹੀਂ ਹੈਗਾ ਆਪਾਂ ਨੂੰ।
ਆਹੀ ਕੋਈ ਇਹਨਾਂ ਨੂੰ ਡਰ। ਇਹ ਸਰਦਾਰ ਕਸ਼ਮੀਰਾ ਸਿੰਘ ਦਾ ਜੀ ਸਟਾਰਟਰ ਆ, ਦੇਖੋ ਆ ਸਾਰਾ ਖੰਡਿਆਇਆ ਪਿਆ ਗਾ ਇਹ ਆਟੋਮੈਟਿਕ ਸਾਰਾ ਕੁਛ, ਕੁਛ ਨਹੀਂ ਛੱਡਿਆ ਹੋਇਆ, ਤਾਰਾਂ ਤੂਰਾਂ ਵੱਢ ਕੇ
ਸਾਰਾ ਬੁਰਾ ਹਾਲ ਕਰਿਆ ਪਿਆ।
ਇਹ ਸਟਾਰਟਰ ਗੁਰਤੇਜ ਸਿੰਘ ਤੇਜੀ ਦਾ ਜੀ।
ਸਨ ਆਫ ਟੇਕ ਸਿੰਘ।
ਇਹ ਆਪਣਾ ਸੂਆ ਪੈਂਦਾ ਜੀ ਇਹ ਨਦਾਮਪੁਰ ਤੋਂ, ਜੋ ਨਹਿਰ ਦੇ ਵਿੱਚੋਂ ਆਉਂਦਾ। ਇਹਦੇ ਉੱਤੇ ਜਿੰਨੀਆਂ ਵੀ ਮੋਟਰਾਂ ਨੇ ਕੋਈ ਨਹੀਂ ਛੱਡਿਆ ਹੈਗਾ। ਇਹ ਜਿੰਨੇ ਵੀ ਆਪਾਂ ਵੀਡੀਓ ਬਣਾਈਆਂ ਨੇ ਸਾਰੀਆਂ ਇਹ ਸਾਡੇ ਨਦਾਮਪੁਰ ਕਾਦਰਪੁਰਾ ਪਿੰਡ ਨਮਾਦੇ ਦੇ ਹੱਦ ਤੇ ਨੇ ਮੋਟਰਾਂ ਸਾਰੀਆਂ। ਇਹ ਆ ਨੇੜੇ ਨੇੜੇ ਆ ਕੇ ਸਾਰੀਆਂ ਮੋਟਰਾਂ ਇਹ। ਆਹ ਮੋਟਰ ਆ ਗਈ, ਆਹ ਮੋਟਰ ਆ ਗਈ, ਉਹ ਮੋਟਰ ਆ ਗਈ, ਆਹ ਮੋਟਰ ਆ ਗਈ। ਇਹ ਸਾਰਿਆਂ ਇਹ ਲਵੇ ਲਵੇ ਮੋਟਰਾਂ ਦੇ ਖੁੱਲੇ ਨੇਗੇ ਜੀ। ਹਾਂ, ਇਹ ਸਾਡੇ ਸਰਦਾਰ ਨਿਰਮਲ ਸਿੰਘ ਨੇ ਜੀ। ਦੇਖੋ ਇਹਨਾਂ ਦਾ ਸਟਾਰਟਰ ਤੋੜਿਆ ਪਿਆ ਹੈਗਾ। ਇਹ ਵੀ ਉਸੇ ਇੱਕ ਰਾਤ ਦੇ ਵਿੱਚ ਹੀ ਖੁੱਲੇ ਨੇ। ਆ ਹੁਣ ਇਹਨਾਂ ਨੇ ਚੱਲਦਾ ਲਿਆ ਕੇ ਇਹ ਲਾਇਆ ਹੈਗਾ। ਇਹਦੀ ਵੀ ਕੋਈ ਗਾਰੰਟੀ ਨਹੀਂ ਹੈਗੀ ਵੀ ਇਹ ਵੀ ਟੁੱਟ ਸਕਦਾ ਹੈਗਾ। ਸਾਨੂੰ ਕੋਈ ਇਨਸਾਫ ਮਿਲਣਾ ਚਾਹੀਦਾ। ਹੁਣ ਆਹ ਬੁਰਾ ਹਾਲ ਕਰਿਆ ਪਿਆ, ਦੇਖੋ ਗ੍ਰਿਪ ਤਾਰਾਂ ਕਿਵੇਂ ਵੱਢੀਆਂ ਨੇਗੀਆਂ। ਜਿੰਦੇ ਖੋਲਦੇ ਨਹੀਂ, ਤੋੜਦੇ ਨੇ। ਇਹ ਮੋਟਰ ਸਰਦਾਰ ਭਗਵੰਤ ਸਿੰਘ ਦੀ ਹੈ ਜੀ, ਇਹ ਸਾਬਕਾ ਸਰਪੰਚ ਨੇ। ਆਹ ਸਟਾਰਟਰ ਇਹਨਾਂ ਨੇ ਹੁਣ ਟਿੰਡੋ ਬੀਜੀ ਹੋਈ ਆ, ਮੱਕੀ ਬੀਜੀ ਹੋਈ ਆ, ਇਹਦੇ ਕਰਕੇ ਹੁਣ ਇਹ ਸੁੱਕ ਜੂ, ਇਹਦੇ ਕਰਕੇ ਨਾ ਇਹ ਨਵਾਂ ਲਿਆ ਕੇ ਲਾਇਆ।
ਬਾਈ ਮੋਟਰ ਤੇ ਨਹੀਂ ਇਹ
ਹੁਣ ਇਹਨਾਂ ਦੀ ਟਿੰਡੋ ਆ ਜੀ, ਮੱਕੀ ਆ, ਸੁੱਕ ਜੂਗੀ।
ਥੋੜਾ ਬਣਾ ਰਹੇ ਨੇ ਆਪਣੀ ਵੀਡੀਓ। ਹਾਂ
ਹੁਣ ਆਹ ਸਟਾਰਟਰ ਪੁਰਾਣੇ ਭੰਨੇ ਪਏ ਨੇ, ਦੇਖੋ ਗ੍ਰਿਪ ਭੰਨੇ ਪਏ ਨੇ। ਇਨਸਾਫ ਮਿਲਣਾ ਚਾਹੀਦਾ ਸਾਰੇ ਕਿਸਾਨ ਭਰਾਵਾਂ ਨੂੰ। ਆਹ ਗ੍ਰਿਪ ਇਹ ਵੀ ਨਵੇਂ ਲਿਆ ਕੇ ਲਾਏ ਨੇ।
ਆਹ ਭੈਣ ਚੋਦ ਨੇ ਖੋਲੀ ਬੜੀ।
ਇਹ ਸਟਾਰਟਰ ਆਹ ਪਿਆ ਇੱਧਰ।
ਇਹ ਮੋਟਰ ਆ ਜੀ ਜਸਪਾਲ ਸਿੰਘ ਜੈਦ, ਜੋ ਸਾਡੇ ਪਿੰਡ ਸਾਡੇ ਚਾਚਾ ਜੀ ਚੱਕੀ ਵਾਲੇ ਵੱਜਦੇ ਨੇ। ਇਹ ਰਾਤ ਕੈ ਕੁ ਵਜੇ, ਇਹ ਪਤਾ ਜੀ ਕੱਲ੍ਹ ਨੂੰ ਕੈ ਵਜੇ ਖੁੱਲੇ ਨੇ ਉਹ?
ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਖੁੱਲੇ ਨੇ। ਤੇ ਉਰੋਂ ਅਸੀਂ 9, 9:30 ਵਜੇ ਤੂੜੀ ਕਰ ਰਹੇ ਤੇ ਰੀਪਰ ਸਾਡਾ ਚੱਲ ਰਿਹਾ ਸੀ। ਉਦੋਂ ਬਾਅਦ ਸਾਨੂੰ ਕੋਈ ਪਤਾ ਨਹੀਂ, ਅਸੀਂ ਮੋਟਰ ਤੇ ਨਹੀਂ ਪਹੁੰਚੇ। ਇਹ ਨਹੀਂ ਪਤਾ ਵੀ ਰੀਪਰ ਚੱਲਦੇ ਹੋਗਾ ਕੰਮ, ਇਹ ਨਹੀਂ ਪਤਾ ਬਾਅਦ ਚ ਹੋਇਆ।
ਇਹ ਰਾਤ ਕਿੰਨੀਆਂ ਮੋਟਰਾਂ ਦੇ ਖੁੱਲੇ ਨੇ ਘੱਟੋ ਘੱਟ?
ਰਾਤ ਘੱਟ ਤੋਂ ਘੱਟ 10-11 ਮੋਟਰਾਂ ਦੀਆਂ ਰਿਪੋਰਟ ਆਈ ਹੈ।
ਤੇ ਐਦੂ ਪਹਿਲਾਂ ਕਿੰਨੀਆਂ ਕੁ ਖੁੱਲੇ ਨੇ?
ਪਹਿਲਾਂ 30 ਮੋਟਰਾਂ ਦੀ ਰਿਪੋਰਟ ਆਈ ਹੈ, 30 ਮੋਟਰਾਂ ਦੇ।
ਕੁੱਲ ਹੁਣ ਤੱਕ 30 ਮੋਟਰਾਂ ਹੋ ਗਈਆਂ ਜੀ?
ਨਾ ਜੀ, 30 ਇੱਕ ਰਾਤ ਖੁੱਲੇ ਨੇ, 8-9 ਰਾਤ ਦੇ, ਕੱਲ ਦੀ ਰਾਤ 'ਚ ਖੁੱਲੇ ਨੇ।
ਵੀ ਆਪਣੇ 50 ਦੇ ਗੇੜ ਫੇੜ ਹੋ ਗਿਆ ਜੀ।
50 ਦੇ ਗੇੜ ਫੇੜ 'ਚ ਹੋ ਗਏ।
ਦੇਖੋ ਜੀ।
ਆ ਮੰਜਾ ਐਸੇ ਲੋਟ ਮੰਜਾ ਸਿੱਟ ਕੇ ਗਏ ਨੇ, ਆ ਗ੍ਰਿਪ ਭੰਨੇ ਪਏ ਨੇ। ਇਹ ਦੂਜਾ ਤੀਜਾ ਹਿੱਲਾ ਹੋ ਗਿਆ ਇਹਨਾਂ ਦਾ। ਆ ਇੱਕ ਆ ਜਿੰਦਾ ਤੋੜਿਆ ਪਿਆ ਐਵੇਂ ਜਿਵੇਂ, ਇੱਕੋ ਬਾਹਰੇ ਪਿਆ, ਆ ਉਰੇ ਪਿਆ ਸੀ, ਆ ਪਿਆ ਕੌਲੀ ਥੱਲੇ, ਆ ਕੌਲੀ ਥੱਲੇ।
ਇੱਕ ਆ ਪਿਆ ਜੀ।
ਇੱਕ ਇਹ ਪਹਿਲਾਂ ਤੋੜਦਾ, ਉਦੋਂ ਕੁਛ ਲਗਾਏ ਨਹੀਂ, ਉਦੋਂ ਤਾਰ ਵੱਢਣ ਲੱਗੇ ਤੇ ਤਾਰ ਉਦੋਂ ਛੱਡਤੀ, ਉਦੋਂ ਪਹਿਲਾਂ ਤਾਰ ਲੈ ਗਏ।
ਠੀਕ ਹੈ ਜੀ।
ਤੀਜੇ ਹਿੱਲੇ 'ਚ ਸਟਾਰਟਰ ਲੈ ਗਏ। ਆ ਸਟਾਰਟਰ ਤੋੜਿਆ ਪਿਆ, ਦੇਖੋ ਕਿਵੇਂ ਕਰਿਆ ਪਿਆ ਗਾ। ਆਹ ਟਾਕੀ ਖੋਲੀ ਹੈ, ਇਹ ਬੰਦੇ ਭੇਤੀ ਦੀ ਗੱਲ ਹੈ, ਟਾਕੀ ਦਾ ਪਤਾ ਨਹੀਂ ਕਿਸੇ ਨੂੰ ਵੀ ਟਾਕੀ ਲੱਗੀ ਹੋਈ ਹੈ, ਅੰਦਰ ਅਲਮਾਰੀ ਹੈ, ਬਾਹਰ ਟਾਕੀ ਹੈ, ਬਾਹਰ ਟਾਕੀ ਦੇ ਉੱਤੇ ਸਟਾਰਟਰ ਫਿੱਟ ਕੀਤਾ ਹੋਇਆ ਜੀ।
ਠੀਕ ਹੈ ਜੀ।
ਤੇ ਇਹ ਖੋਲ ਕੇ ਇਹਦੇ ਨਟ ਦਾ ਕੋਈ ਪਤਾ ਨਹੀਂ, ਇੱਥੇ ਨਟ ਲੱਗਿਆ ਹੈ ਕਿ ਅੰਦਰ ਦੀ ਨਟ ਲੱਗਾ ਹੈ ਇਹਦੇ। ਸਾਰਾ ਕੁਝ ਖੋਲ ਕੇ ਫਿਰ ਖੋਲੀ ਹੈ। ਆ ਗ੍ਰਿਪਾਂ ਦਾ ਦੇਖ ਕਿਵੇਂ ਬੁਰਾ ਹਾਲ ਕਰਿਆ ਪਿਆ, ਗ੍ਰਿਪ ਭੰਨ ਕੇ ਲੈ ਗਏ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਪ੍ਰਸ਼ਾਸਨ ਤੋਂ ਤਾਂ ਇਹ ਮੰਗ ਕਰਦੇ ਆ ਕਿ ਵੀ ਭਾਈ ਸਾਡਾ ਇਹ ਇੰਤਜ਼ਾਮ ਹੋਣਾ ਚਾਹੀਦਾ ਹੈ, ਜੋ ਬੰਦਾ ਹੈਗਾ ਉਹ ਉਹਦੀ ਪੜਤਾਲ ਕਰਨ, ਉਹ ਗੌਰ ਕਰਨ, ਗੌਰ ਕਰਕੇ ਉਹਦਾ ਕੋਈ ਇੰਤਜ਼ਾਮ ਕਰਨ ਵੀ ਭਾਈ ਕੀ ਗੱਲ ਹੈ।
ਪ੍ਰਸ਼ਾਸਨ ਗੌਰ ਕਰੇ। ਠੀਕ ਹੈ ਜੀ।
ਉਹਨਾਂ ਨੂੰ ਜੇਲ੍ਹ ਜੂਲ ਕਰਨ। ਇਹ ਤਾਂ ਬਹੁਤ ਲੋਕਾਂ ਦੇ ਨੁਕਸਾਨ ਕਰ ਰਹੇ ਨੇ।
ਠੀਕ ਹੈ ਜੀ।
ਪੇਦਰੀ ਪਿੰਡ ਤੋਂ ਖਬਰ ਆਈ ਹੈ, ਸਣੇ ਮੋਟਰਾਂ, ਉਹ ਪੱਖਾ ਤੇ ਇੱਕ ਡਰਾਈਵਰੀ, ਤਾਰ, ਸਟਾਰਟਰ ਸਾਰਾ ਕੁਝ ਲੈ ਗਏ, ਕੋਠੇ ਦੀ ਕੰਧ ਭੰਨ ਕੇ ਲੈ ਗਏ ਨੇ।
ਠੀਕ ਹੈ ਜੀ।
ਉਹ ਖਬਰ ਕੱਲ ਦੀ ਆਈ ਹੈ।
ਠੀਕ ਹੈ ਜੀ।
ਉਹ ਵਿਚਾਰੇ ਦੇ 10 ਕਿੱਲੇ ਨੇ, ਐ ਨਹੀਂ ਪਤਾ ਉਹ 6-7 ਕਿੱਲੇ ਹੇਲਾ ਹੋ ਗਿਆ ਉਹਦੇ ਨਾਲ।
ਠੀਕ ਹੈ।
ਵੀ ਇਹ ਕਿੰਨੇ ਕੁ ਦਿਨ ਹੋਰ ਕੱਟ ਸਕਦਾ। ਸੋ ਇਹ ਬਹੁਤ ਵੱਡੀ ਪਰੇਸ਼ਾਨੀ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ ਤੇ ਕਿਸੇ ਨਾ ਕਿਸੇ ਤਰੀਕੇ ਉਹ ਚੋਰਾਂ ਨੂੰ ਕਾਬੂ ਕੀਤਾ ਜਾਵੇ।
ਠੀਕ ਹੈ ਜੀ।
ਹਾਂਜੀ।
ਦੇਖੋ ਜੀ, ਆਹ ਸਟਾਰਟਰ ਨੇ ਬਾਈ ਨੇ ਨਵਾਂ ਲਿਆ ਕੇ ਲਾਇਆ। ਇਹਨਾਂ ਦਾ ਟਿੰਡੋ ਦਾ ਵੀ ਕੰਮ ਆ, ਮੱਕੀ ਦਾ ਵੀ ਕੰਮ ਆ। ਹੁਣ ਅਗਲਾ ਉਰੇ ਰਾਖੀ ਤਾਂ ਬਹਿ ਨਹੀਂ ਸਕਦਾ ਹੈਗਾ, ਸਾਰੀ ਰਾਤ ਦਿਨ ਚ ਅਗਲਾ ਕੰਮ ਕਰਦਾ, ਰਾਤ ਨੂੰ ਰਾਖੀ ਨਹੀਂ ਬਹਿ ਸਕਦਾ। ਉਹ ਇਹਨਾਂ ਦਾ ਟਿੰਡੋ ਦਾ ਕੰਮ ਆ, ਗੱਡੀ ਖੜੀ ਆ ਟਿੰਡੋ ਲਿਜਾਣ ਨੂੰ। ਤੇ ਜਿਹੜਾ ਹੁਣ ਸਬਜ਼ੀ ਦਾ ਕੰਮ ਆ, ਇਹਦਾ ਹੁਣ ਇਹਨਾਂ ਦਾ ਰੋਜ਼ ਦਾ ਕੰਮ ਹੈਗਾ, ਸਰਦਾ ਹੈ ਨਹੀਂਗਾ। ਪਰ ਹੁਣ ਸਟਾਰਟਰ ਨਵਾਂ ਲਿਆ ਕੇ ਫੇਰ ਲਾਉਣਾ ਪੈ ਗਿਆ। ਵੀ ਪ੍ਰਸ਼ਾਸਨ ਨੂੰ ਮੰਗ ਆ ਕਿ ਸਾਡਾ ਇਹ ਜੋ ਚੋਰੀਆਂ ਹੋ ਰਹੀਆਂ ਨੇ, ਠੱਲ ਪਾਈ ਜਾਵੇ, ਪ੍ਰਸ਼ਾਸਨ ਗੌਰ ਕਰੇ। ਇਹ ਸਰਦਾਰ ਹਰਨੇਕ ਸਿੰਘ ਦੀ ਮੋਟਰ ਆ ਜੀ। ਦੇਖੋ, ਇਹਦਾ ਵੀ ਐਂ ਕਰਿਆ ਪਿਆ ਸਾਰਾ ਬੁਰਾ ਹਾਲ।
ਫੇਰ ਸਾਡੇ ਟਰਾਂਸਫਾਰਮ ਲਾਹੇ ਗਏ, ਸਾਡੇ ਸਟਾਰਟਰ ਵੀ ਲੈ ਗਏ ਲਾਹ ਕੇ। 15-20 ਮੋਟਰਾਂ ਦੇ ਇੱਥੇ ਸਾਰੇ 15-20 ਕਿੱਲਿਆਂ ਦੇ ਵਿੱਚ ਵਿੱਚ ਨੇ। ਸਾਡੇ ਪਰਿਵਾਰ ਦੀਆਂ ਮੋਟਰਾਂ ਨੇ ਕੁਛ ਤਾਂ, ਕੁਛ ਹੋਰ ਭੈਣ ਭਾਈਆਂ ਦੇ ਨੇ। ਸਾਰੀਆਂ ਮੋਟਰਾਂ ਤੋਂ ਲੈ ਕੇ ਵਾਢਾ ਲਾ ਕੇ ਲੈ ਕੇ ਅਨੰਦਪੁਰ ਵਾਲੀ ਹੱਦ ਤੋਂ ਗਾਜੇ ਪਾਸ ਵਾਲੀ ਹੱਦ ਨੂੰ ਸਾਰੇ ਸਟਾਰਟਰ ਲੈ ਕੇ 20-25 ਸਟਾਰਟਰ ਦੋ ਰਾਤਾਂ ਦੇ ਵਿੱਚ ਵਿੱਚ ਲਗਾਤਾਰ ਕੰਮ ਇਹ ਕਰਦੇ ਰਹੇ ਨੇ ਜੀ।
ਇਹ ਸੂਏ ਤੇ ਪੈਂਦੀਆਂ ਨੇ ਸਾਰੀਆਂ ਮੋਟਰਾਂ ਜੀ?
ਸੂਏ ਤੇ ਪੈਂਦੀਆਂ ਜੀ, ਜਿਹੜਾ ਅਨੰਦਪੁਰ ਤੋਂ ਆਉਂਦਾ ਜੀ, ਛੰਨਾ ਨੂੰ ਜਾਂਦਾ ਜੀ, ਉਹ ਸੂਏ ਦੇ ਲਵੇ ਲਵੇ ਪੈਂਦੀਆਂ ਨੇ ਜੀ। ਸਾਨੂੰ ਤਾਂ ਜਿਉਣਾ ਦੁੱਭਰ ਕਰਤਾ ਜੀ ਉਹਨਾਂ ਨੇ। ਦੱਸੋ ਅਸੀਂ ਕਿੱਥੇ ਕਿੱਥੇ ਰਾਖੀ ਰੱਖਾਂਗੇ ਜੀ, ਕੀ ਕਰਾਂਗੇ ਜੀ ਅਸੀਂ ਹੁਣ? ਤਾਂ ਪਹਿਲਾਂ ਟਰਾਂਸਫਾਰਮਰ ਲਾ ਲਈ ਜੀ, ਫਿਰ ਕੇਬਲਾਂ ਵੱਢੀਆਂ ਗਈਆਂ ਜੀ, ਹੁਣ ਸਟਾਰਟਰ ਵੀ ਲੈ ਗਏ ਲਾਹ ਕੇ ਜੀ। ਕਿੱਥੋਂ ਲਿਆ ਲਿਆ ਲਾਈ ਜਾਵਾਂਗੇ ਰੋਜ਼ ਨਵੇਂ ਜੀ? ਗ੍ਰਿਪ ਵੀ ਨਹੀਂ ਛੱਡੇ ਜੀ। ਆਹ ਦੇਖੋ ਚੂਰਾ ਕਰਿਆ ਪਿਆ ਜੀ ਸਾਰਾ। ਆਹ ਸਟਾਰਟਰ ਦੇਖ ਲਓ, ਆਹ ਪਏ ਨੇ ਭੰਨੇ, ਸਾਰਾ ਕੁਝ ਜਿੰਦੇ ਤੋੜ ਕੇ ਲੈ ਗਏ ਨੇ। ਆਹ ਦੇਖੋ ਜਿੰਦਾ ਜੀ, ਵੱਢ ਕੇ ਜਿੰਦਾ ਦੋਨੇ ਪਾਸੋਂ ਫੇਰ ਲੈ ਕੇ ਗਏ ਨੇ ਜੀ। ਦੱਸੋ ਕੀ ਕਰੀਏ, ਕਿੱਧਰ ਜਾਈਏ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਅਸੀਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੀ ਰਾਖੀ ਦੱਸੋ ਅਸੀਂ ਦਿਨ ਰਾਤ ਖੇਤਾਂ ਦੇ ਵਿੱਚ ਕਿਵੇਂ ਰਹਾਂਗੇ ਜੀ, ਨਾ ਘਰੇ ਨਾ ਖੇਤ ਦੇ ਵਿੱਚ ਕਿੱਥੇ ਕਿੱਥੇ ਰਹਾਂਗੇ ਜੀ ਅਸੀਂ?
ਰਾਖੀ ਤਾਂ ਆਪ ਕਰ ਨਹੀਂ ਸਕਦੇ ਜੀ ਹਰ ਟਾਈਮ।
ਉਹੀ ਗੱਲ ਕਰਦੇ, ਹਰ ਪਾਸੇ ਮੋਟਰਾਂ ਦੇ ਵੀ ਰਹਿ ਸਕਦੇ ਜੀ, ਹੁਣ ਕਿੱਥੇ ਕਿੱਥੇ ਰਹਾਂਗੇ ਜੀ ਅਸੀਂ? ਇਕੱਲਾ ਬੰਦਾ ਆਉਂਦਾ, ਸਾਨੂੰ ਮਾਰਦੇ ਨੇ ਜੀ ਉਹ। ਉਹਨਾਂ ਦਾ ਗਰੁੱਪ ਨੇ ਜੀ, ਪੰਜ ਪੰਜ ਛੇ ਛੇ ਬੰਦਿਆਂ ਦੇ, 10-10 ਬੰਦਿਆਂ ਦੇ ਕਿਰਚਾਂ ਲਵੇ ਨੇ ਜੀ, ਉਹਨਾਂ ਦੇ ਸਮਾਨ ਲਵੇ ਉਹਦਾ ਮਾਰਦੇ ਨੇ, ਸੱਚ ਮਾਰਦੇ ਨੇ, ਆਪਦੇ ਬੰਦੇ ਨੂੰ ਮਾਰ ਕੇ ਸੁੱਟਦੇ ਨੇ ਜੀ।
ਆਹ ਲਾਣੇਦਾਰ ਦੇ ਦੋ ਮੋਟਰਾਂ ਨੇ, ਇੱਕ ਉਧਰ ਦੀ ਗੀ, ਇੱਕ ਆਹ ਦੀ ਗੀ, ਇੱਕ ਸੂਏ ਦੇ ਉਧਰਲੇ ਪਾਸੇ ਆ, ਇੱਕ ਇੱਧਰ ਆ। ਕੁਛ ਨਹੀਂ ਛੱਡਦੇ ਜੀ, ਆਹ ਮਰੋੜ ਕੇ ਦੇਖੋ ਕਿਵੇਂ ਤੋੜੇ ਪਏ ਨੇ। ਇਹਦੀਆਂ ਦੋ ਮੋਟਰਾਂ ਨੇ, ਦੋ ਸਟਾਰਟਰ ਨੇ, ਹੁਣ ਇਹ ਕੀ ਕਰੂਗਾ ਬੰਦਾ? ਮੁੰਡੇ ਸੀਜ਼ਨ ਤੇ ਗਏ ਹੋਏ ਨੇ ਤੇ ਇਹ ਪਿੱਛੋਂ ਹੁਣ ਵਿਚਾਰੇ ਦੇ ਅੰਮ੍ਰਿਤਸਰ ਕੰਨੀ ਗਏ ਹੋਏ ਨੇ ਟਰੈਕਟਰ ਲੈ ਕੇ, ਤੂੜੀ ਵਾਲੀ ਮਸ਼ੀਨ ਲੈ ਕੇ। ਹੁਣ ਇਹ ਬੁੜਾ ਬੰਦਾ ਵਿਚਾਰਾ ਕੀ ਕਰੇ? ਨੁਕਸਾਨ ਬਹੁਤ ਆ, ਝੱਲਣਾ ਬਹੁਤ ਔਖਾ। ਹੁਣ ਸਟਾਰਟਰ ਹੋਰ ਨਵੇਂ ਲੈ ਕੇ ਲਾਵਾਂਗੇ ਤਾਂ ਕੁਝ ਵੀ ਨਹੀਂ ਕਰ ਸਕਦੇ। ਆ ਜੰਦੇ ਮਰੋੜੇ ਪਏ ਨੇਗੇ। ਇਨਸਾਫ ਸਾਨੂੰ ਜ਼ਰੂਰ ਮਿਲਣਾ ਚਾਹੀਦਾ, ਗੌਰ ਹੋਣੀ ਚਾਹੀਦੀ, ਪ੍ਰਸ਼ਾਸਨ ਨੂੰ ਬੇਨਤੀ ਆ। ਇਹ ਸੂਆ ਪੈਂਦਾ ਜੀ ਆਪਣੇ ਨਦੰਪਰ ਨਹਿਰ ਤੋਂ। ਜਿੰਨੇ ਵੀ ਮੋਟਰਾਂ ਨੇ, 20-25 ਮੋਟਰਾਂ ਇਸੇ ਸੂਏ ਦੇ ਉੱਪਰ ਨੇ।
ਲੈ ਕੇ ਨਦੰਪਰ ਦੀ ਹੱਦ ਤੋਂ,
ਲੈ ਕੇ ਨਦੰਪਰ ਦੀ ਹੱਦ ਤੋਂ ਆਹ ਆਪਣੇ ਸਮਝ ਨਮਾਦਾਂ ਦੀ ਹੱਦ ਆ ਗਈ ਜੀ ਸਾਹਮਣੇ। ਗਾਜੇ ਪਾਸੇ ਜਿੰਨੀਆਂ ਵੀ ਸਾਰੀਆਂ ਮੋਟਰਾਂ ਨੇ, ਇਸੇ ਮੋਟਰਾਂ ਦੇ ਸਟਾਰਟਰ ਖੁੱਲੇ ਨੇ ਜੀ ਸਾਰੇ।
ਹੋਰ ਕੋਈ ਕੰਮ ਹੋਈ ਬਾਈ? ਹਾਂ।
ਹੁਣ ਆ ਦੇਖੋ ਜੀ, ਨਵਾਂ ਲਿਆ ਕੇ ਲਾਇਆ ਬਾਈ ਨੇ ਸਟਾਰਟਰ। ਆਹ ਪੁਰਾਣਾ ਭੰਨਿਆ ਪਿਆ ਹੈਗਾ। ਇਹਨਾਂ ਦੀ ਮੱਕੀ ਟਿੰਡੋ ਬੀਜੀ ਹੋਈ, ਜੇ ਨਹੀਂ ਨਵਾਂ ਲਿਆ ਕੇ ਲਾਉਂਦੇ ਫੇਰ ਵੀ ਸਰਦਾ ਨਹੀਂ ਹੈਗਾ।